ਇੱਕ ਮਿੰਟ ਖਾਲੀ ਇੱਕ ਮਿੰਟ। ਇੱਕ firing ਇਨਸੀਡੈਂਸ ਜਿਹੜਾ ਹੈਗਾ ਗੋਪਾਲ ਨਗਰ ਇੱਥੇ ਮੰਦਿਰ ਦੇ ਵਿੱਚ ਹੋਇਆ ਆ, ਜਿਹਦੇ ਵਿੱਚ ਜਿਹੜੀ ਹੈਗੀ ਆ ਇੰਜਰਡ ਹੋਏ ਨੇ sudhirsuri. ਤੁਸੀਂ ਇਸ ਸੰਬੰਧ ਦੇ ਵਿੱਚ ਡਿਟੇਲ ਦੇ ਵਿੱਚ ਪ੍ਰੈਸ ਕਾਨਫਰੰਸ ਸੀਪੀ ਸਾਹਿਬ ਕਰ ਰਹੇ, ਤੁਹਾਨੂੰ ਰਿਕੁਐਸਟ ਹੈ ਤੁਸੀਂ ਸਾਰੇ ਇਮੀਡੀਏਟਲੀ ਉੱਥੇ ਪਹੁੰਚੋ। ਇਸ ਤੋਂ ਵੱਧ ਡਿਟੇਲ ਜਿਹੜੀਆਂ ਹੈਗੀਆਂ ਮੌਕੇ ਤੇ ਇਨਵੈਸਟੀਗੇਟ ਕਰ ਲੈਣ ਦੋ ਯਾਰ।
ਬੰਦੇ ਦਾ ਪਤਾ ਲੱਗਾ ਕੋਈ ਹਿਰਾਸਤ 'ਚ ਲਿੱਤਾ ਗਿਆ ਜੀ?
ਬੰਦੇ ਦੀ ਸਾਰੇ ਜਿਹੜੇ ਹੈਗੇ ਕੇਸ ਦੀ ਇਨਵੈਸਟੀਗੇਸ਼ਨ ਆਪਰੇਸ਼ਨ ਡਿਟੇਲਸ ਮੈਂ ਡਿਟੇਲ ਨਹੀਂ ਸ਼ੇਅਰ ਕਰ ਸਕਦਾ।
ਗ੍ਰਿਫਤਾਰੀ ਹੋਈ ਹੈ ਸਰ, ਗ੍ਰਿਫਤਾਰੀ ਹੋਈ ਹੈ ਜੀ।
ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਇਹ ਇਨਵੈਸਟੀਗੇਸ਼ਨ ਆਪਰੇਸ਼ਨ ਡਿਟੇਲਸ ਆ, ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰਦਾ ਇਸ ਮੌਕੇ ਤੇ। ਮੈਂ ਕੰਪੀਟੈਂਟ ਅਥਾਰਟੀ ਨਹੀਂ ਹੈਗਾ। ਤੁਸੀਂ ਕਾਈਂਡਲੀ ਸੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਆ
ਸਰ, ਬੰਦੇ ਬੰਦੇ ਫੜੇ ਗਏ ਆ ਜੀ?
ਸਰ, ਡੈਥ ਹੋ ਗਈ ਹੈ ਜੀ,
ਜੀ।
ਬੰਦੇ ਫੜੇ ਗਏ, ਬੰਦੇ ਫੜੇ ਗਏ ਆ ਜੀ?
ਡੈਥ ਹੋ ਗਈ ਹੈ।
ਜਿਹੜੀ ਇਸ ਟਾਈਮ ਜਿਹੜੀ ਹੈਗੀ ਆ ਕਨਫਰਮੇਸ਼ਨ ਜਿਹੜੀ ਹੈ ਕਿਸੇ ਚੀਜ਼ ਦੀ ਵੀ ਜਿਹੜੀ ਹੈ ਸੀਨੀਅਰ ਅਥਾਰਟੀਜ਼ ਵੱਲੋਂ ਹੀ ਦਿੱਤੀ
ਸਰ, ਕਹਿੰਦੇ ਕਿ ਪੁਲਿਸ ਸਾਹਿਬ ਨੇ ਗੋਲੀਆਂ ਮਰਵਾਈਆਂ, ਉਹਨਾਂ ਦਾ ਕਹਿਣਾ ਉਹਨਾਂ ਦਾ ਕਹਿਣਾ ਬੰਦਿਆਂ ਦਾ।
ਯਾਰ ਤੁਸੀਂ ਵਾਈ ਤੁਸੀਂ ਆਪਣੀਆਂ ਗੱਲਾਂ ਤਾਂ ਅਸੀਂ ਕਿਉਂ ਇੰਨਾ ਟਾਈਮ, ਮੈਨੂੰ ਮੌਕੇ ਤੇ ਕੰਮ ਕਰਨ ਦਓਗੇ ਪਲੀਜ਼?
ਸਰ, ਮੌਤ ਹੋ ਗਈ ਹੈ ਜੀ ਹਲੇ। ਸਰ, ਹਾਲਤ ਕੀ ਹੈ, ਹਾਲਤ ਕੀ ਹੈ?
ਹਾਲਤ ਕਨਫਰਮ ਨਹੀਂ ਹੈਗੀ ਹਜੇ, ਨਾਜ਼ੁਕ ਹੈਗੀ ਹੈ, ਤਾਂ ਇਸ ਸੰਬੰਧ ਦੇ ਵਿੱਚ ਡਿਟੇਲ ਮੈਂ ਤੁਹਾਨੂੰ ਕਹਿ ਰਿਹਾ, ਮੈਨੂੰ ਪਲੀਜ਼ ਮੌਕੇ ਤੇ ਕੰਮ ਕਰ ਲੈਣ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਕੋਈ ਕਿਸੇ ਤਰ੍ਹਾਂ ਦੀ?
ਨੈਚੁਰਲੀ ਇੱਥੇ ਸੀਸੀਟੀਵੀ ਹੈਗੇ ਤਾਂ ਹੈਗੇ ਨੇ।
ਚਲੋ।
ਕਨਫਰਮੇਸ਼ਨ ਹੋ ਲੈਣ ਤੋਂ ਫਿਰ ਮੈਂ ਤੁਹਾਡੇ ਨਾਲ ਗੱਲ ਕਰਾਂਗਾ।